ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਵਿਰੋਧੀ ਧਿਰ ਇੱਕ ਦੂਜੇ ਨੂੰ ਲਲਕਾਰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਗੱਲ ਕਰੀਏ, ਕੁਝ ਦਿਨ ਰਹਿ ਗਏ ਨੇ ਤੇ ਜਿਸ ਤੋਂ ਬਾਅਦ ਉੱਥੇ ਹੀ VOTING ਹੋਣੀ ਸ਼ੁਰੂ ਹੋ ਜਾਵੇਗੀ। ਨਤੀਜੇ ਦੱਸਣਗੇ ਕਿ ਕਿਹੜਾ ਐਮਐਲਏ ਬਣੇਗਾ। ਹਾਲਾਂਕਿ ਦੂਜੇ ਪਾਸੇ ਉੱਥੇ ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕਰਨਵੀਰ ਸਿੰਘ ਬੁਰਜ ਦੇ ਹੱਕ ਦੇ ਵਿੱਚ ਵੋਟ ਪਾਉਣ ਦੀ ਅਪੀਲ ਕੀਤੀ ਹੈ ਤੇ ਉੱਥੇ ਹੀ ਦੂਜੇ ਪਾਸੇ ਵਿਰੋਧੀ ਧਿਰ ਨੂੰ ਲਲਕਾਰਿਆ ਜਾ ਰਿਹਾ ਹੈ। ਹੋਰ ਕੀ ਕੁਝ ਕਹਿਣਾ ਹੈ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਕਾਰਾਂ ਦੇ ਵਿੱਚ ਸਾਹਿਬ ਬੇਅੰਤ ਸਿੰਘ ਜੀ ਤੋਂ ਲੈ ਕੇ ਭਾਵੇਂ ਸਰਦਾਰ ਹਰਚਰਨ ਸਿੰਘ ਬਰਾੜ ਜੀ ਦੀ ਹੋਏ, ਭਾਵੇਂ ਸਰਦਾਰਨੀ ਰਜਿੰਦਰ ਕੌਰ ਭੱਠਲ ਜੀ ਦੀ ਹੋਏ ਜਾਂ ਕੈਪਟਨ ਅਮਰਿੰਦਰ ਸਿੰਘ ਜੀ ਦੀਆਂ ਸਰਕਾਰਾਂ ਹੋਣ, ਅਸੀਂ ਇਕੱਠਿਆਂ ਨੇ ਹੀ ਪੰਜਾਬ ਦੇ ਵਿੱਚ ਸੇਵਾ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਬਖਸ਼ਿਆ। ਮੇਰੇ ਨਾਲ ਉਹਨਾਂ ਦੇ ਵੱਡੇ ਭਰਾਵਾਂ ਵਾਲਾ ਸੰਬੰਧ ਸੀ ਤੇ ਜਿਹੜੀਆਂ ਕੁਆਲਿਟੀਆਂ ਸਾ ਸਰਦੂਲ ਸਿੰਘ ਜੀ ਵਿੱਚ ਸਨ, ਉਹੀ ਕੁਆਲਿਟੀਆਂ ਮੈਂ ਵੇਖਣਾ ਅੱਜ ਡੈਨੀ ਸਾਹਿਬ 'ਚ। ਜ਼ੁਬਾਨ ਵਾਲੇ ਨੇ, ਖਲੋਣ ਵਾਲੇ ਨੇ ਤੇ ਪੜ੍ਹੇ ਲਿਖੇ। ਜੇ ਪੜ੍ਹਿਆ ਲਿਖਿਆ ਸਾਡਾ ਨੁਮਾਇੰਦਾ ਹੋਏਗਾ ਤੇ ਹਮੇਸ਼ਾ ਤੁਸੀਂ ਵੇਖੋ ਕੌਮ ਨੂੰ ਇੱਕ ਚੰਗੇ ਰਸਤੇ ਤੇ ਲੈ ਕੇ ਜਾਏਗਾ। ਜਿੱਥੇ ਡੈਨੀ ਸਾਹਿਬ ਬੈਠੇ ਨੇ, ਉਥੇ ਮੇਰੇ ਭਾਈ ਅਨਿਲ ਜੋਸ਼ੀ ਸਾਹਿਬ, ਜਿਹੜੇ ਇਸੇ ਸ਼ਹਿਰ ਦੇ ਮੰਤਰੀ ਵੀ ਰਹੇ ਔਰ ਮੰਤਰੀ ਵੀ ਚੰਗੇ ਤਗੜੇ ਮਹਿਕਮੇ ਦੇ, ਲੋਕਲ ਸੈਲਫ ਗਵਰਨਮੈਂਟ ਦੇ, ਜਿਨ੍ਹਾਂ ਥੱਲੇ ਮਿਊਨਿਸਪੈਲਿਟੀਆਂ, ਕਾਰਪੋਰੇਸ਼ਨਾਂ ਸਾਰੀਆਂ ਆਉਂਦੀਆਂ। ਇਹਨਾਂ ਦੀ ਵਰਕਿੰਗ ਵੀ ਮੈਨੂੰ ਬਹੁਤ ਇਸ ਗੱਲੋਂ ਪਸੰਦ ਹੈ ਕਿ ਚੌਵੀ ਘੰਟੇ ਦਰਵਾਜ਼ੇ, ਘਰ ਦੇ ਦਰਵਾਜ਼ੇ ਜਿਹਦੇ ਖੁੱਲੇ ਮਿਲਣ, ਜਿਹਦਾ ਟੈਲੀਫੋਨ ਚੌਵੀ ਘੰਟੇ ਖੁੱਲਾ ਮਿਲੇ, ਉਹ ਆਦਮੀ ਆਪਣੇ ਆਪ ਵਾਸਤੇ ਵੀ ਤੇ ਪਾਰਟੀ ਵਾਸਤੇ ਵੀ ਇੱਕ ਬਹੁਤ ਵੱਡਾ ਅਸੈਟ ਹੁੰਦਾ। ਜਿਸ ਜਿਸ ਹਲਕੇ ਦੇ ਵਿੱਚ ਜਾਂ ਜਿਸ ਏਰੀਏ ਦੇ ਵਿੱਚ ਤੁਹਾਡੇ ਲੀਡਰ ਜਿਹੜੇ ਨੇ, ਉਹਨਾਂ ਦੇ ਘਰ ਦੇ ਦਰਵਾਜ਼ੇ ਤੇ ਟੈਲੀਫੋਨ ਉਹਨਾਂ ਦੇ ਆਪਣੇ ਖੁੱਲੇ, ਉੱਥੇ ਤੁਸੀਂ ਵੇਖਦੇ ਹੋ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦੀ। ਸਟੇਜ ਉੱਤੇ ਬਿਰਾਜਮਾਨ ਸਰ ਸੰਤੋਖ ਸਿੰਘ ਭਲਾਈਪੁਰ ਸਾਹਿਬ, ਮੇਰਾ ਬਹੁਤ, ਉਹ ਵੀ ਘਰ ਦੇ ਮੈਂਬਰ ਨੇ ਸਾਡੇ। ਇਹਨਾਂ ਦੀ ਟਿਕਟ ਦੇ ਵਿੱਚ ਜਦੋਂ ਪਹਿਲੀ ਦਫਾ ਐਮਐਲਏ ਬਣੇ ਨੇ, ਤੁਹਾਡੇ ਦਾਸ ਦਾ ਵੀ ਯੋਗਦਾਨ ਹੈ, ਬਹੁਤਾ ਨਾ ਸਹੀ, ਥੋੜਾ ਸਹੀ, ਪਰ ਯੋਗਦਾਨ। ਭਲਾਈਪੁਰ ਸਾਹਿਬ ਇੱਕ ਨੇਕ ਇਨਸਾਨ, ਵਧੀਆ ਇਨਸਾਨ, ਐਂਡ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਗੁਰੂ ਮਹਾਰਾਜ ਸਾਹਿਬ ਦੀ ਮਿਹਰ ਦੇ ਨਾਲ ਕਿ ਪਾਰਟੀ ਵਿੱਚ ਜਿਹੜੇ ਮਿਹਨਤੀ ਨੇ, ਸਾਫ਼ ਸੁਥਰੇ ਨੇ, ਆਪਣੀ ਜੇਬ 'ਚ ਹੱਥ ਰੱਖਦੇ ਨੇ, ਉਹਨਾਂ ਦੀ ਕੋਸ਼ਿਸ਼ ਕਰੀਏ, ਕਿਉਂਕਿ ਜਿਹੜਾ ਆਪਣੀ ਜੇਬ 'ਚ ਹੱਥ ਰੱਖਦਾ ਉਹ ਆਪਣੇ ਲੋਕਾਂ ਨੂੰ, ਆਪਣੇ ਏਰੀਏ ਨੂੰ, ਆਪਣੀ ਕੌਮ ਨੂੰ ਵੀ।